ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਕਹਾਂਗੀ ਕਿ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਜ਼ਰੂਰ ਦਬਾਇਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਚਲੋ ਜੀ, ਫਿਰ ਸ਼ੁਰੂ ਕਰਦੇ ਅੱਜ ਦੀ ਆਪਣੀ recipe. ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਟੇਸਟੀ ਸਿਰਕੇ ਵਾਲੇ ਪਿਆਜ਼, ਕਿਉਂਕਿ ਜਦੋਂ ਵੀ ਅਸੀਂ ਕਿਤੇ ਬਾਹਰ ਖਾਣਾ ਖਾਣ ਵਾਸਤੇ ਜਾਂਦੇ ਹਾਂ ਤੇ ਅਸੀਂ ਸਿਰਕੇ ਵਾਲੇ ਪਿਆਜ਼ ਜ਼ਰੂਰ ਆਰਡਰ ਕਰਦੇ ਹਾਂ, ਕਿਉਂਕਿ ਸਭ ਨੂੰ ਬਹੁਤ ਪਸੰਦ ਹੁੰਦੇ ਆ। ਇਹ ਪਿਆਜ਼ ਆਪਾਂ ਘਰ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ, ਜਿਹੜੇ ਕਿ ਬੜੀ ਜਲਦੀ ਬਣ ਕੇ ਤਿਆਰ ਹੁੰਦੇ ਨੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ recipe. ਸਿਰਕੇ ਵਾਲੇ ਪਿਆਜ਼ ਬਣਾਉਣ ਲਈ ਇਹ ਮੈਂ ਥੋੜ੍ਹੇ ਜਿਹੇ ਪਿਆਜ਼ ਲਏ ਨੇ, ਇਹਨਾਂ ਨੂੰ ਮੈਂ ਧੋ ਕੇ ਚੰਗੀ ਤਰ੍ਹਾਂ ਰੱਖ ਲਿਆ ਤੇ ਇਹਨਾਂ ਨੂੰ ਹੁਣ ਮੈਂ ਇਸ ਤਰ੍ਹਾਂ ਕੱਟ ਲਗਾਵਾਂਗੀ। ਇੱਧਰੋਂ ਇਸ ਤਰ੍ਹਾਂ ਕਰਕੇ ਸਾਰੇ ਪਿਆਜ਼ਾਂ ਵਿੱਚ ਕੱਟ ਲਗਾ ਕੇ ਇਹਨਾਂ ਨੂੰ ਤਿਆਰ ਕਰਾਂਗੇ। ਆਹ ਦੇਖੋ, ਇਹਦੇ ਵਾਸਤੇ ਮੈਂ ਇੱਕ ਚੁਕੰਦਰ ਲਈ ਹੈ, ਥੋੜ੍ਹਾ ਜਿਹਾ ਅਦਰਕ ਉਹਨੂੰ ਇਸ ਤਰ੍ਹਾਂ ਕੱਟ ਲਿਆ ਹੈ ਤੇ ਛੇ ਸੱਤ ਹਰੀਆਂ ਮਿਰਚਾਂ ਇਹ ਲਈਆਂ ਨੇ। ਇਹ ਮਿਰਚਾਂ ਘੱਟ ਤਿੱਖੀਆਂ ਨੇ, ਇਸ ਕਰਕੇ ਮੈਂ ਇੰਨੀਆਂ ਲਈਆਂ ਨੇ। ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਪਾਣੀ ਵਿੱਚ ਇਹ ਵਾਲੇ ਕਾਲੀ ਮਿਰਚ, ਲੌਂਗ ਤੇ ਤੇਜ਼ ਪੱਤਾ ਇਹਨੂੰ ਉਬਾਲਦੇ ਹਾਂ, ਫਿਰ ਬਾਕੀ ਇਹਦੀ ਤਿਆਰੀ ਕਰਦੇ ਹਾਂ। ਪਤੀਲੇ ਵਿੱਚ ਇੱਕ ਕੱਪ ਪਾਣੀ ਲਿਆ ਹੈ, ਇਹਦੇ ਵਿੱਚ ਹੁਣ ਦੋ ਤੇਜ਼ ਪੱਤੇ, ਤਿੰਨ ਲੌਂਗ ਤੇ ਦਸ ਕਾਲੀਆਂ ਮਿਰਚਾਂ ਇਹਨਾਂ ਨੂੰ ਪਾ ਦਾਂਗੇ। ਇਹਦੇ ਨਾਲ ਹੀ ਇਹਦੇ ਵਿੱਚ ਮੈਂ ਇੱਕ ਚਮਚਾ ਚੀਨੀ ਐਡ ਕਰਾਂਗੀ। ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਉਬਾਲ ਲਾਂਗੇ ਤਾਂ ਕਿ ਕਾਲੀ ਮਿਰਚ, ਲੌਂਗ ਤੇ ਤੇਜ਼ ਪੱਤੇ ਦਾ ਫਲੇਵਰ ਪਾਣੀ 'ਚ ਆ ਜਾਏ। ਇਹਦੇ ਵਿੱਚ ਮੈਂ ਅੱਧਾ ਚਮਚਾ ਨਮਕ ਤੇ ਇੱਕ ਚੁਟਕੀ ਕਾਲਾ ਨਮਕ ਲਿਆ, ਇਹ ਐਡ ਕਰਾਂਗੇ। ਹਲਕਾ ਜਿਹਾ ਉਬਾਲ ਆ ਜਾਏਗਾ, ਜਦੋਂ ਪਾਣੀ 'ਚ ਉਬਾਲ ਆ ਜਾਏਗਾ ਫਿਰ ਆਪਾਂ ਇਹਦੇ ਵਿੱਚ ਚੁਕੰਦਰ ਐਡ ਕਰਾਂਗੇ। ਆਹ ਦੇਖੋ, ਪਾਣੀ ਚੰਗੀ ਤਰ੍ਹਾਂ ਉਬਲਣਾ ਸ਼ੁਰੂ ਹੋ ਗਿਆ, ਚੀਨੀ ਨਮਕ ਇਹਦੇ ਵਿੱਚ ਮੈਲਟ ਹੋ ਗਿਆ ਹੈ। ਤੇ ਆਹ ਜਿਹੜੇ ਆਪਾਂ ਇਹਦੇ ਵਿੱਚ ਸਾਬਤੇ ਮਸਾਲੇ ਪਾਏ ਨੇ, ਕਾਲੀ ਮਿਰਚ, ਲੌਂਗ ਤੇ ਤੇਜ਼ ਪੱਤਾ, ਉਹਦਾ ਫਲੇਵਰ ਵੀ ਪਾਣੀ ਵਿੱਚ ਆ ਗਿਆ। ਹੁਣ ਆਪਾਂ ਇਹ ਕੱਟੀ ਹੋਈ ਹੈ ਚੁਕੰਦਰ, ਇਹਨੂੰ ਐਡ ਕਰਾਂਗੇ। ਆਹ ਦੇਖੋ, ਇਹਦੇ ਪਾਣ ਨਾਲ ਪਾਣੀ ਦਾ ਕਲਰ ਇੱਕਦਮ ਰੈੱਡ ਹੋ ਗਿਆ ਹੈ। ਇੱਕ ਦੋ ਮਿੰਟ ਇਹਨੂੰ ਹਲਕਾ ਜਿਹਾ ਉਬਾਲ ਲਵਾਂਗੇ, ਫਿਰ ਗੈਸ ਬੰਦ ਕਰ ਦਾਂਗੇ। ਦੋ ਕੁ ਮਿੰਟ ਆਪਾਂ ਚੁਕੰਦਰ ਨੂੰ ਵੀ ਪਾਣੀ 'ਚ ਉਬਾਲ ਲਿਆ। ਆ ਦੇਖੋ ਪਾਣੀ ਦਾ ਕਲਰ ਕਿਸ ਤਰ੍ਹਾਂ ਹੋ ਗਿਆ ਹੈ। ਹੁਣ ਗੈਸ ਬੰਦ ਕਰਕੇ ਇਹਨੂੰ ਠੰਡਾ ਕਰਦੇ ਹਾਂ ਜੀ, ਫਿਰ ਬਣਾਉਣੇ ਆ ਆਪਾਂ ਸਿਰਕੇ ਵਾਲੇ ਪਿਆਜ਼।
ਜਦੋਂ ਵੀ ਤੁਸੀਂ ਸਿਰਕੇ ਵਾਲੇ ਪਿਆਜ਼ ਬਣਾਉਣੇ ਨੇ, ਪਾਣੀ ਵਿੱਚ ਹਮੇਸ਼ਾ ਹੀ ਤੁਸੀਂ ਇਹ ਵਾਲੀਆਂ ਚੀਜ਼ਾਂ ਨੂੰ ਉਬਾਲ ਕੇ, ਪਾਣੀ ਗਰਮ ਕਰਕੇ ਪਿਆਜ਼ਾਂ ਵਿੱਚ ਪਾਉਣਾ। ਇਹਦੇ ਨਾਲ ਪਿਆਜ਼ ਬਹੁਤ ਵਧੀਆ ਬਣਦੇ ਨੇ ਤੇ ਪਿਆਜ਼ ਦਾ ਟੇਸਟ ਵੀ ਕਾਫੀ ਵਧੀਆ ਆਉਂਦਾ ਹੈ। ਇਹ ਵਾਲਾ ਜਿਹੜਾ ਪਾਣੀ ਆਪਾਂ ਤਿਆਰ ਕੀਤਾ, ਠੰਡਾ ਹੋ ਗਿਆ ਹੈ ਤੇ ਇਹਦੇ ਵਿੱਚੋਂ ਤੁਸੀਂ ਚਾਹੋ ਤੇ ਤੇਜ਼ ਪੱਤਾ ਕੱਢ ਵੀ ਸਕਦੇ ਹੋ, ਜੇ ਨਹੀਂ ਕੱਢਣਾ ਤੇ ਇਹਨੂੰ ਇਸ ਤਰ੍ਹਾਂ ਰਹਿਣ ਦੇਣਾ, ਪਰ ਮੈਂ ਇਹਨੂੰ ਕੱਢ ਲਵਾਂਗੀ। ਤੇ ਹੁਣ ਆਪਾਂ ਤਿਆਰੀ ਕਰਦੇ ਹਾਂ ਜੀ ਪਿਆਜ਼ ਦੀ। ਇਹ ਮੈਂ ਇੱਕ ਕੱਚ ਦਾ ਡੱਬਾ ਲਿਆ, ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪਿਆਜ਼ ਪਾਵਾਂਗੇ। ਇਸ ਦੇ ਨਾਲ ਇਹ ਵਾਲੀਆਂ ਹਰੀਆਂ ਮਿਰਚਾਂ, ਨਾਲ ਹੀ ਅਦਰਕ। ਅਦਰਕ ਦਾ ਟੇਸਟ ਵੀ ਇਹਨਾਂ ਵਿੱਚ ਬਹੁਤ ਵਧੀਆ ਲੱਗਦਾ ਹੈ। ਅੱਧਾ ਕੱਪ ਮੈਂ ਸਿਰਕਾ ਲਿਆ ਹੈ, ਸਿਰਕੇ ਨੂੰ ਇਹਦੇ ਵਿੱਚ ਪਾ ਦਾਂਗੇ। ਹੁਣ ਇਹਦੇ ਨਾਲ ਹੀ ਇਹ ਵਾਲਾ ਪਾਣੀ ਇਹ ਵੀ ਪਾਵਾਂਗੇ, ਨਾਲ ਹੀ ਚੁਕੰਦਰ। ਲਓ ਜੀ, ਆਪਣੇ ਬਹੁਤ ਹੀ ਟੇਸਟੀ ਸਿਰਕੇ ਵਾਲੇ ਪਿਆਜ਼ ਬਣ ਕੇ ਰੈਡੀ ਨੇ। ਕਲਰ ਦੇਖੋ ਤੁਸੀਂ, ਆਹ ਦੇਖੋ। ਇਹਨੂੰ ਪੂਰੀ ਰਾਤ ਅਸੀਂ ਇਸ ਤਰ੍ਹਾਂ ਹੀ ਫ੍ਰਿਜ ਵਿੱਚ ਰੱਖਾਂਗੇ ਤੇ ਸਵੇਰ ਤੱਕ ਇਹਦਾ ਕਲਰ ਹੋਰ ਵੀ ਵਧੀਆ ਹੋ ਜਾਣਾ ਹੈ ਤੇ ਇੱਕ ਦੋ ਦਿਨ ਦੇ ਵਿੱਚ ਪਿਆਜ਼ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ, ਫਟਾਫਟ ਬਣ ਜਾਂਦੇ ਨੇ। ਤੁਸੀਂ ਇਹਨੂੰ ਹਫਤਾ ਦਸ ਦਿਨ ਫ੍ਰਿਜ ਵਿੱਚ ਰੱਖ ਸਕਦੇ ਹੋ। ਆਹ ਦੇਖੋ ਜੀ, ਆਪਣੇ ਪਿਆਜ਼ ਕਿੰਨੇ ਸੋਹਣੇ ਨੇ, ਰੰਗ ਦੇਖੋ ਕਿੰਨਾ ਵਧੀਆ ਆਇਆ ਇਹਨਾਂ ਦਾ, ਖਾਣ ਵਿੱਚ ਵੀ ਇਹ ਬਹੁਤ ਟੇਸਟੀ ਨੇ। ਇਹ ਸੌਫਟ ਹੋ ਗਏ ਨੇ। ਜਿਵੇਂ ਤੁਸੀਂ ਪਿਆਜ਼ ਇੱਕ ਦਸ ਦਿਨ ਤੱਕ ਇਹਨਾਂ ਨੂੰ ਵਰਤ ਸਕਦੇ ਹੋ। ਦਸ ਦਿਨ ਤੋਂ ਪਹਿਲਾਂ ਅਗਰ ਪਿਆਜ਼ ਖਤਮ ਹੋ ਜਾਣ, ਤੁਸੀਂ ਕੱਟ ਕੇ ਇਸੇ ਪਾਣੀ ਵਿੱਚ ਫਿਰ ਪਿਆਜ਼ ਪਾ ਸਕਦੇ ਹੋ। ਇਹ ਸੀ ਮੇਰਾ ਬੜਾ ਹੀ ਸਿੰਪਲ ਜਿਹਾ ਤਰੀਕਾ ਸਿਰਕੇ ਵਾਲੇ ਪਿਆਜ਼ ਬਣਾਉਣ ਦਾ। ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾ ਕੇ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।